ਮਾਜ ਮਹੱਲਾ ਤੀਜਾ ਅੰਮ੍ਰਿਤ ਬਾਣੀ ਗੁਰ ਕੀ ਮੀਠੀ ਗੁਰਮੁਖ ਵਿਰਲਾ ਕੇ ਨ ਚਖ ਡੀਠੀ ਅੰਤਰ ਪ੍ਰਗਾਸ ਮਹਾਰਸ ਪੀਵੈ ਦਰਸ ਚੈ ਸਬਦ ਵਜਾਵਣ ਹਵਾਰੀ ਜੀਵਾਰੀ ਗੁਰ ਚਰਨੀ ਚਿਤ ਲਾਵਣ ਸਤ ਗੁਰ ਹੈ ਅੰਮ੍ਰਿਤ ਸਰ ਸਾਚਾ ਮਨ ਨਾਵ ਮੇਲ ਚੁਕਾਵਣ ਰਹਾ ਤੇਰਾ ਸੱਚੇ ਕਿਨਾਂ ਅੰਤੁ ਨਾ ਪਾਇਆ ਗੁਰ ਪ੍ਰਸਾਦ ਕਿਨਿ ਵਿਰਲੇ ਚਿਤ ਲਾਇਆ ਤੁਧੁ ਸਾਲਾਹਿ ਨਾ ਰੱਜਾ ਕਭੁ ਸਚੈ ਨਾਵੈ ਕੀ ਭੁਖ ਲਾਵਣ ਇਕੋ ਵੇਖਾ ਅਵਰਨ ਬੀਆ ਗੁਰ ਪ੍ਰਸਾਦੀ ਅੰਮ੍ਰਿਤ ਪੀਆ ਗੁਰ ਕੈ ਸਬਦ ਤਖਾ ਨਿਵਾਰੀ ਸਹਿਜੇ ਸੁਖ ਸਮਾਵਣਿਆ ਰਤਨ ਪਦਾਰਥ ਪੰਲਰ त्यागੈ ਮਨ ਮੁਖ ਦੂ ਅੰਦਾ ਦੂਜੈ ਭਾਏ ਲਾਗੈ ਜੋ ਬੀਜਾ ਸੋਈ ਫਲ ਪਾਏ ਸੁਪਨੇ ਸੁਖ ਨਾ ਪਾਵਣਿਆ ਤਪਨੇ ਕਿਰਪਾ ਕਰੇ ਸੋਈ ਜਨ ਪਾਏ ਗੁਰ ਕਾ ਸ਼ਬਦ ਮਨ ਵਸਾਏ ਆਨੰਦ ਸਦਾ ਰਹੈ ਪੈ ਅੰਦਰੂਪੈ ਮਾਰ ਧਰਮ ਚੁਕਾਵਣ ਧਰਮ ਚੁਕਾਇਆ ਸਦਾ ਸੁਖ ਪਾਇਆ ਗੁਰ ਪ੍ਰਸਾਦ ਪਰਮ ਪਦ ਪਾਇਆ ਅੰਤਰ ਨਿਰਮਲ ਨਿਰਮਲ ਬਾਣੀ ਹਰ ਗੁਣ ਸਹਿਜੇ ਗਾਵਣਿਆ ਸਿਮਰਤ ਸਾਸਤ ਬੇਦ ਵਖਾਣ ਹੈ ਪਰਮੇ ਭੂਲਾ ਤਤ ਨ ਜਾਣ ਹੈ ਬਿਨ ਸਭ ਗੁਰ ਸੇਵੇ ਸੁਖ ਨ ਪਾਏ ਦੁੱਖ ਦੁਖ ਕਮਾਵਣਿਆ ਆਪ ਕਰੇ ਕਿਸ ਆਖੈ ਕੋਈ ਆਖਣ ਜਾਈਐ ਜੇ ਭੁਲਾ ਹੋਈ ਨਾਨਕ ਆਪੇ ਕਰੇ ਕਰਾਏ ਨਾਮੇ ਨਾਮ ਸਮਾਵਣਿਆ ਮਾਜ ਮਹੱਲਾ ਤੀਜਾ ਤੇ ਰੰਗੇ ਸਹਿਜ ਸੁਭਾਏ ਗੁਰ ਕਾ ਸਬਦ ਹਰ ਰੰਗ ਚੜਹਾਏ ਮਨ ਤਨ ਰਤਾ ਰਸ ਨਾ ਰੰਗ ਚਲੂਲੀ ਪੈ ਪਾਏ ਰੰਗ ਚੜਾਵਣ ਹਉ ਵਾਰੀ ਜੀਉ ਵਾਰੀ ਨਿਰਭਉ ਮਨ ਵਸਾਵਣ ਗੁਰ ਕਿਰਪਾ ਤੇ ਹਰ ਨਿਰਭਉ ਧਾਇਆ ਬਿਖ ਭਵ ਜਪ ਬਿਖ ਭਉ ਜਪ ਜੁਰ ਸਬਦ ਤਰਾਵਣ ਰਹਾਉ ਮਰਮੁਖ ਨੋਬਦੇ ਕਰੇ ਚਤੁਰਾਈ ਨਾਤਾ ਤੋਤਾ ਥੈ ਨ ਪਾਈ ਜਿਹਾ ਆਇਆ ਤਿਹਾ ਜਾਸੀ ਕਰ ਅਵਗਣ ਪਛੋਤਾਵਣਿਆ ਮਰਮੁਖ ਅੰਦੇ ਕਿਸ਼ੂ ਨਾ ਸੁਝ ਮਰਲ ਖਾਇ ਆਏ ਨਹੀਂ 부ਝੈ ਮਰਮੁਖ ਕਰਮ ਕਰੇ ਨਹੀਂ ਪਾਏ ਬਿਨ ਨਾ ਵੈ ਜਨਮ ਗਵਾਵਣਿਆ ਸਚ ਕਰਨੇ ਸ਼ਬਦ ਹੈ ਸਾਰ ਪੂਰਾ ਗੁਰ ਪਾਈਐ ਮੋਖ ਦੁਆਰ ਅਣ ਦਿਨ ਬਾਣੀ ਸ਼ਬਦ ਸੁਣਾਏ ਸਚ ਰਾਤੇ ਰੰਗ ਰੰਗਾ ਬਣਿਆ ਰਸਨਾ ਹਰ ਰਾਸ ਰਾਤੀ ਰੰਗ ਲਾਏ ਮਨ ਤਨ ਮੋਇਆ ਸਹਿਜ ਸੁਭਾਏ ਸਹਿਜਿਮ ਪ੍ਰੀਤਮੋ ਪਿਆਰਾ ਪਾਇਆ ਸਹਿਜ ਸਹਿਜ ਮਿਲਾਵਣ ਜਿਵੇਂ ਅੰਦਰ ਰੰਗ ਸੋਈ ਗੁਣ ਗਾਵੇ ਗੁਰ ਕਾ ਸ਼ਬਦ ਸਹਿਜੇ ਸੁਖ ਸਮਾਵੇ ਹਉ ਬਲੇ ਹਾਰੀ ਸਦਾ ਤਨ ਬਿਟਹ ਗੁਰ ਸੇਵਾ ਚਿਤ ਲਾਵਣਿਆ ਸਚਾ ਸਚੋ ਸਚਪਤੀ ਜੈ ਗੁਰ ਪ੍ਰਸਾਦੀ ਅੰਦਰ ਭੀਜੈ ਬੈਸ ਸੁਥਾਨ ਹਰ ਗੁਣ ਗਾਵੇ ਆਪੇ ਕਰ ਸਤਿ ਮਨਾਵਣਿਆ ਜੇ ਸੋ ਨਜ਼ਰ ਕਰੇ ਸੋ ਪਾਏ ਗੁਰ ਪ੍ਰਸਾਦੀ ਹੋ ਮੈਂ ਜਾਏ ਨਾਨਕ ਨਾਮ ਵਸੈ ਮਨ ਅੰਤਰ ਦਰ ਸਚ ਸੋਭਾ ਪਾਵਣਿਆ ਮਾਝਾ ਮਹੱਲਾ ਤੀਜਾ ਸਤ ਗੁਰ ਸੇਵਿਆ ਵੱਡੀ ਵਡਿਆਈ ਹਰ ਜੀ ਅਚਿੰਤ ਵਸੈ ਮਨ ਆਈ ਹਰ ਜੀਓ ਸਭ ਨੇ ਬਿਰਖ ਹੈ ਅੰਮ੍ਰਿਤ ਜਨ ਪੀਤਾ ਕਿਸ ਸੁਖ ਹਾਲ ਹਾਵਣਿਆ ਹਉ ਵਾਰੀ ਜੀਉ ਵਾਰੀ ਸਤ ਸੰਗਤ ਮੇਰ ਮਿਲਾਉਣਿਆ ਹਰ ਸਤ ਸੰਗਤ ਆਪੇ ਮਿਲੈ ਗੁਰਸਬਦ ਦੀ ਹਰ ਗੁਣ ਗਾਵਣਿਆ ਰਹਾਉ ਸਤ ਗੁਰੁ ਸੇਵੀ ਸਬਦ ਸੁਹਾਇ ਜਿਨ ਹਰ ਕਾ ਨਾਮ ਮਨ ਵਸਾਇ ਹਰ ਨਿਰਮਲ ਹਉ ਮੈਂ ਮਹਿਲ ਗੁਆਇ ਦਰ ਸੱਚ ਸੁਭਾ ਪਾਵਣਿਆ ਬੇਰੰਗੁਰ ਨਾਮ ਨਾ ਪਾਇ ਜਾਏ ਸਤਿ ਸਾਕ ਰਹੇ ਬਿਲਾਏ ਬਿਨ ਗੁਰ ਸੇਵੇ ਸੁਖ ਨ ਹੋਵੀ ਪੂਰਾ ਤਾਗ ਗੁਰ ਪਾਵਣ ਏਹ ਮਨ ਆਰਸੀ ਕੋਈ ਗੁਰਮਖ ਵੇਖੈ ਮੋਰਚਾ ਨ ਲਾਗੇ ਜਹ ਹਮੈ ਸੁਖ ਅਨਤ ਬਾਣੀ ਨਰਮਰ ਸਬਦ ਵਜਾਏ ਗੁਰ ਸਬਦੀ ਸੱਚ ਸਮਾਵਣ ਦੇਸ ਆ ਦੇਵਰ ਕਿਉ ਨ ਦੇਖਿਆ ਜਾਏ ਗੁਰ ਕਿਰਪਾ ਕਰ ਆਪ ਦਿੱਤਾ ਦਿਖਾਏ ਆਪੇ ਆਪ ਆਬ ਮਿਲ ਰਹਿਆ ਸਹਜੇ ਸਹਜ ਸਮਾਵਣਿਆ ਗੁਰਮੁਖੋ ਵਾਸੁ ਇੱਕ ਸੋ ਸੋ ਲੈ ਲਾਇ ਦੂਜਾ ਭਰਮ ਗੁਰ ਸ਼ਬਦ ਜਲਾਏ ਕਾਇਆ ਅੰਦਰ ਵਣਜ ਕਰੇ ਵਾਪਾਰਾ ਨਾਮ ਨਿਧਾਨ ਸਚ ਪਾਵਣਿਆ ਗੁਰਮੁਖ ਕਰਨੀ ਹਰ ਤੀਰਤ ਸਾਰ ਗੁਰਮੁਖ ਪਾਏ ਮੋਖ ਦਵਾਰ ਆਦਰ ਰੰਗ ਰੱਤਾ ਗੁਣ ਗਾਵੇ ਅੰਦਰ ਮਹਿਲ ਬੁਲਾਵਣਿਆ ਸਤਿਗੁਰ ਦਾਤਾ ਮਿਲੇ ਮਿਰਾਇਆ ਪੂਰਾ ਭਾਗ ਮਨ ਸ਼ਬਦ ਵਸਾਇਆ ਨਾਨਕ ਨਾਮ ਮਿਲੇ ਵੜਿ ਆਈ ਹਰ ਸੱਚੇ ਕੇ ਗੁਣ ਗਾਵਣਿਆ ਮਾਝ ਮਹੱਲਾ 3 ਆਪ ਵਨਾਏ ਤਾਂ ਸਭ ਕੁਝ ਪਾਵੇ ਗੁਰਸਬਦੀ ਸੱਚੀ ਲੇਵਲਾਏ ਸੱਚ ਬਣਨ ਜੇ ਸੱਚ ਸੰਗ ਰਹੇ ਸੱਚ ਵਾਪਾ ਕਰਾਵਣ ਹਉ ਵਾਰੀ ਜੀਉ ਵਾਰੀ ਹਰ ਗੁਣ ਅਨੰਦ ਗਾਵਣਿਆ ਹਉ ਤੇਰਾ ਤੂੰ ਠਾਕੁਰ ਮੇਰਾ ਸਬਦ ਵਡਿਆਈ ਦੇਵਣਿਆ ਰਹਾਉ ਵੇਲਾ ਵਖਤ ਸਭ ਸੁਹਾਇ ਜਿਤ ਸੱਚਾ ਮੇਰੇ ਮਨ ਪਾਇਆ ਸੱਚੇ ਸੇਵੇ ਸੱਚ ਵਡਿਆਈ ਗੁਰ ਕਿਰਪਾ ਤੇ ਸੱਚ ਪਾਵਣਿ ਪਾਉ ਭੋਜਨ ਸਤਗੁਰ ਤੁਠਾ ਪਾਏ ਅਨ ਰਸ ਚੂਕੈ ਹਰ ਰਸ ਮਨ ਵਸਾਏ ਸਾਚੇ ਸੰਤੋਖ ਸਹਿਜ ਸੁਖ ਬਾਣੀ ਪੂਰੇ ਗੁਰ ਤੇ ਪਾਵਣਿਆ ਸਤਗੁਰਨਾਮ ਸੇਵਹਿ ਮੂਰਖ ਅੰਧ ਦਵਾਰਾ ਫਿਰ ਹੋਏ ਕਿਥੋਂ ਪਾਇਨ ਮੋਖ ਦਵਾਰਾ ਮਰ ਮਰ ਜੰਮੇ ਫਿਰ ਫਿਰ ਵਾਵੇ ਜਮਦਰ ਝੋਟਾ ਖਾਵਣਿਆ ਸ਼ਬਦ ਐ ਸਾਧ ਜਾਨ ਹੈ ਤਾਂ ਆਪ ਪਛਾਨ ਹੈ ਨਿਰਮਲ ਬਾਣੀ ਸ਼ਬਦ ਵਖਾਣ ਹੈ ਸੱਚੇ ਸੇਵ ਸਦਾ ਸੁਪਾਇਨ ਨਉ ਨਿਦ ਨਾਮ ਮਨ ਵਸਾਵਣਿਆ ਸੋਥਾਨ ਸੁਹਾਇ ਜੋ ਹਰ ਮਨ ਪਾਇਆ ਸਤ ਸੰਗਤ ਬਹਿ ਹਰ ਗੁਣ ਗਾਇਆ ਦੇ ਹਰ ਸਾਲ ਆਹੇ ਸੱਚਾ ਨਿਰਮਲ ਨਾਦ ਵਜਾਵਣਿਆ ਮਨ ਮੁਖ ਖੋਟੀ ਰਾਸ ਖੋਟਾ ਪਾਸਾਰਾ ਕੂੜ ਕਮਾਵਨ ਦੁੱਖ ਲਾਗੈ ਭਾਰਾ ਪਰਮੇ ਭੂਲੇ ਫਿਰ ਉਹਨਾਂ ਦਿਨ ਰਾਤੀ ਮਰ ਜਨਮੈ ਜਨਮ ਗਵਾਵਣਿਆ ਸੱਚਾ ਸਾਹਿਬ ਮੈਂ ਅਤ ਤਿਆਰਾ ਪੂਰੇ ਗੁਰ ਕੈ ਸ਼ਬਦ ਆਧਾਰਾ ਨਾਲਕ ਨਾਮ ਰੈ ਵੜਾਈ ਦੁੱਖ ਸੁਖ ਸਮ ਕਰ ਜਾਣਣਿਆ ਮਾਝ ਮਹੱਲਾ ਤੀਜਾ ਤੇਰੀਆ ਖਾਣੀ ਤੇਰੀਆ ਬਾਣੀ ਬਿਨ ਨਾ ਵੈ ਸਭ ਧਰਮ ਪੁਰਾਣੀ ਗੁਰ ਸੇਵਾ ਤੇ ਹਰ ਨਾਮ ਪਾਇਆ ਬਿਨ ਸਤ ਗੁਰ ਕੋਈ ਨਾ ਪਾਵਣਿਆ ਹਉ ਵਾਰੀ ਜੀਉ ਵਾਰੀ ਹਰ ਸੇਤੀ ਚਿਤ ਲਾਵਣਿਆ ਹਰ ਸੱਚਾ ਗੁਰ ਭਗਤੀ ਪਾਈਐ ਸਹਿਜ ਮਨ ਵਸਾਵਣਿਆ ਰਹਾਉ ਸਤਿਗੁਰ ਦੇ ਸੇਵੇ ਤਾਂ ਸਭ ਕੇਿ ਸਪਾਏ ਜੇ ਮਨ ਸਾ ਕਰ ਲਾਗੈ ਤੇ ਆ ਫਲ ਪਾਏ ਸਤਿਗੁਰ ਦਾ ਤਾਂ ਸਭਨਾ ਵਥੂ ਕਾ ਪੂਰਾ ਭਾਗ ਮਿਲਾਵਣਿਆ ਇਹੋ ਮਨ ਮੈਲਾ ਇਕ ਨਾ ਧਿਆਏ ਅੰਤਰ ਮੈਲ ਲਾਗੀ ਬਹੁ ਦੂਜਾ ਪਾਏ ਤੜ ਤੀਰਥ ਦਸੰਤਰ ਭਵੈ ਅਹੰਕਾਰੀ ਹੋਰ ਵਧੇਰੇ ਹਉਮੈ ਮਨ ਲਾਵਣਿਆ ਕਦਰ ਕਰੇ ਸੇਵੇ ਤਾਂ ਮਲ ਜਾਏ ਜੀਵਤ ਮਰ ਹਰ ਸਿਉ ਚਤੁਲਾਏ ਹਰ ਨਿਰਮਲ ਸੱਚ ਮੈਲ ਨਾ ਲਾਗੈ ਸੱਚ ਲਾਗੈ ਮੈਲ ਦਵਾਵਣ ਬਾਜ ਗੁਰੂ ਹੈ ਅੰਧਾ ਦਾ ਗੁਬਾਰਾ ਅਗਿਆਨੀ ਅੰਧਾ ਅੰਧਾ ਅੰਧਾਰ ਬਿਸਟਾ ਕੇ ਕੀੜੇ ਬਿਸਟਾ ਕਮਾਵੇ ਫਿਰ ਬਿਸਟਾ ਮਾਇ ਪਚਾਵਣਿਆ ਮੁਕਤੇ ਸੇਵੇ ਮੁਕਤਾ ਹੋਵੈ ਹਉ ਮੈਂ ਮਮਤਾ ਸ਼ਬਦੇ ਕੋਇ ਹਰ ਜੀਓ ਸੱਚਾ ਸੇਵੀ ਪੂਰੇ ਭਾਗ ਦੁਰਪਾਵਣਿਆ ਤਾਪੇ ਬਖਸ਼ੇ ਮੇਲ ਮਿਲਾਏ ਪੂਰੇ ਗੁਰਤੇ ਨਾਮ ਨਿਧ ਪਾਏ ਸਚੇ ਨਾਮ ਸਦਾ ਮਨ ਸੱਚਾ ਸਜ ਸੇਵੇ ਦੁਖ ਦਵਾਵਣਿਆ ਸਦਾ ਹਜੂਰ ਦੂਰ ਨ ਜਾਣੋ ਗੁਰ ਪਰ ਸਬਦੀ ਹਰ ਅੰਤਰ ਪਛਾਨੋ ਨਾਨਕ ਨਾਮ ਮਿਲਾ ਵਢਾਈ ਪੂਰੇ ਗੁਰ ਤੇ ਪਾਵਣਿਆ ਬਾਜ ਮਹਲਾ ਤੀਜਾ ਐਤਾ ਸਾਚੇ ਸੋ ਆਗੈ ਸਾਚੇ ਮਨ ਸੱਚਾ ਸਚੈ ਸਬਦ ਰਾਚੇ ਸੱਚਾ ਸੇਵਹਿ ਸਾਚ ਕਮਾਵਹਿ ਸੱਚੋ ਸਾਚ ਕਮਾਵਣ ਹਉ ਵਾਰੀ ਜੀਉ ਵਾਰੀ ਸਚਾ ਨਾਮ ਮਨ ਵਸਾਵਣ ਸੱਚੇ ਸੇਵਹਿ ਸਚ ਸਮਾਵਹਿ ਸੱਚੇ ਕੇ ਗੁਣ ਗਾਵਣਿਆ ਪੰਡਤ ਪੜੇ ਸਾਧਨਾ ਪਾਵਹਿ ਦੂਜਾ ਪਾਏ ਮਾਇਆ ਮਨ ਪਰਮਾਵਹਿ ਮਾਇਆ ਮੋਹਿ ਸਭ ਸੁਧ ਗਵਾਈ ਕਾਰਿ ਅਵਗਣ ਪਛੋਤਾਵਣਿਆ ਸਤਗੁਰ ਮਿਲੈ ਤਾਂ ਤਤ ਪਾਏ ਹਰ ਕਾ ਨਾਮ ਮਨ ਵਸਾਏ ਸਬਦ ਮਲੈ ਮਨ ਮਾਰੈ ਆਪਣਾ ਮੁਕਤੀ ਕਾ ਦਾਰ ਪਾਵਣਿਆ ਦੇ ਵੇਖ ਕਾਟੈ ਕਰੋਧ ਨਿਵਾਰੇ ਗੁਰ ਕਾ ਸ਼ਬਦ ਰੱਖੈ ਔਰ ਧਾਰੇ ਸਚਰਤੇ ਸਬਾ ਬਹਿ ਰਗੀ ਹੋ ਮੈਂ ਮਾਰ ਮਿਲਾਵਣਿਆ ਅੰਤਰ ਰਤਨ ਮਿਲਾ ਮਾਇਆ ਤ੍ਰਿ ਵਿਦ ਮਨਸਾ ਤ੍ਰਿ ਵਿਦ ਮਾਇਆ ਪਰ ਪੜ ਪੰਡਤ ਮੋਨੀ ਥਕੇ ਚੌਥੇ ਪਦ ਕੀ ਸਾਰਨਾ ਪਾਵਣਿਆ ਆਪੇ ਰੰਗੇ ਇਹ ਰੰਗ ਚੜ੍ਹਾਏ ਸੇ ਜਨ ਰਾਤੇ ਗੁਰ ਸ਼ਬਦ ਰੰਗਾਏ ਹਰ ਰੰਗ ਚੜ੍ਹਿਆ ਅਤਿ ਪਰ ਹਰ ਰਸ ਰਸ ਗੁਣ ਗਾਵਣ ਗੁਰਮੁਖ ਰਿੱਧ ਸੇਧ ਸੱਚ ਸੰਗਮ ਸੋਈ ਗੁਰਮੁਖ ਗਿਆਨ ਨਾਮ ਮੁਕਤ ਹੋਈ ਗੁਰਮੁਖ ਕਾਰ ਸਾਚ ਕਮਾਵੇ ਸੱਚੇ ਸੱਚ ਸਮਾਵਣਯ ਗੁਰਮੁਖ ਥਾਪੇ ਥਾਪੋ ਥਾਪੇ ਗੁਰਮੁਖ ਜਾਤ ਪਾਤ ਸਭ ਆਪੇ ਨਾਨਕ ਗੁਰਮੁਖ ਨਾਮ ਤੇ ਆਏ ਨਾਮੇ ਨਾਮ ਸਬਾਵਣਿਆ ਮਾਝੇ ਮਹਲਾ 3 ਉਤਪਦ ਪਰਲੋ ਸਬਦੇ ਹੋਵੈ ਸਬਦੇ ਹੀ ਫਿਰ ਉਪਤ ਹੋਵੈ ਗੁਰਮੁਖ ਵਰਤਾ ਸਭ ਆਪੇ ਸਚਾ ਗੁਰਮੁਖੋ ਪਾਇ ਸਮਾਵਣਿਆ ਹਾਵਾਰੀ ਜੀਓ ਵਾਰੀ ਗੁਰਪੂਰਾ ਮੰਨ ਵਸਾਵਣਿਆ ਗੁਰ ਤੇ ਸਾਥ ਭਗਤ ਕਰੇ ਦਿਨ ਰਾਤੀ ਗੁਣ ਕਹਿ ਗੁਣੀ ਸਮਾਵਣਿਆ ਰਹਾਉ ਗੁਰਮਖ ਧਰਤੀ ਗੁਰਮਖ ਪਾਣੀ ਗੁਰਮਖ ਪਵਨ ਤਾਂ ਬੈਸੰਤ ਰਹਿ ਖੇਲ ਐ ਵਡਾਣੀ ਸੋਨ ਗੁਰਾ ਜੋ ਮਰਮਰ ਜੰਮੈ ਨਿਗਰੇ ਆਉਣ ਜਾਵਣਿਆ ਤਿੰਨ ਕਰਤਾ ਇੱਕ ਖੇਲ ਰਚਾਇਆ ਕਾਇਆ ਸਰੀਰ ਵਿੱਚ ਸਭ ਕਿਛ ਪਾਇਆ ਸਬਦ ਪੇ ਦੇ ਕੋਈ ਮਹਿਰ ਪਾਏ ਮਹਿਲੇ ਮਹਿਲ ਬੁਲਾਵਣਿਆ ਸੱਚਾ ਸਾਹੋ ਸੱਚੇ ਵਣਜਾਰੇ ਸੱਚ ਵਣੰਜੇ ਗੁਰਹੇ ਤਾ ਪਾਰੇ ਸੱਚ ਵਿਹਜ ਹੈ ਸੱਚ ਕਮਾਵੇ ਸੱਚੋ ਸੱਚ ਕਮਾਵਣਿਆ ਬਿਨ ਰਾਸੀ ਕੋ ਬਾਤ ਕਿਉ ਪਾਏ ਮਨਮਕ ਭੂਲੇ ਲੋਕ ਸਬਾਏ ਬਿਨ ਰਾਸੀ ਸਭ ਖਾਲੀ ਚੱਲੇ ਖਾਲੀ ਜਾਏ ਦੁਖ ਪਾਵਣਿਆ ਕਸਾਚ ਵਣੰਜ ਹੈ ਗੁਰ ਸ਼ਬਦ ਪਿਆਰੇ ਆਪ ਤਰਹਿ ਸਗਲੇ ਕੋਨ ਤਾਰੇ ਆਇਸੇ ਪਰਵਾਣ ਹੋਵੇ ਮਿਲ ਪ੍ਰੀਤਮ ਸੁਖ ਪਾਵਣਿਆ ਅੰਤਰ ਵਸਤ ਮੂੜਾ ਬਾਹਰ ਪਾਲੇ ਮਾ ਮੁਖ ਅੰਦੇ ਫਰੇ ਬੇਤਾਲੇ ਜਿੱਥੇ ਵਤ ਵੈ ਤਿਤ ਕੋਈ ਨਾ ਪਾਵੈ ਮਰਮੁਖ ਪਰਮ ਪੁਲਾਵਣਿਆ ਆਪੇ ਦੇਵ ਸਬਦ ਬੁਲਾਏ ਮਹਿਨੀ ਮਨ ਸਦ ਸੁਖ ਪਾਏ ਨਾਨਕ ਨਾਮ ਮਿਲੇ ਵਡਿਆਈ ਆਪੇ ਸੁਣ ਸੁਣ ਧਿਆਵਣਿਆ ਬਾਜ ਮਹਰਲਾ ਤੀਜਾ ਸਤਗੁਰ ਸਾਚੀ ਸਿੱਖ ਸੁਣਾਈ ਹਰ ਚਿੱਤ ਹੋ ਅੰਤ ਹੋਏ ਸਖਾਈ ਹਰ ਆਗਮ ਬੋਚਰ ਅਨਾਥ ਜੋਨੀ ਸਤਗੁਰ ਕੈ ਪਾਏ ਪਾਵਣਿਆ ਹੋ ਵਾਰੀ ਜੀਵ ਵਾਰੀ ਆਪ ਨੇ ਵਾਰਣਿਆ ਆਪ ਬੁਵਾਏ ਤਾਂ ਹਰ ਪਾਏ ਹਰ ਸਿਉ ਸਹਿਜ ਸਮਾਵਣਿਆ ਰਹਾਵ ਪੂਰਬ ਲਿਖਿਆ ਸੋ ਕਰਮ ਕਮਾਇਆ ਸਤਗੁਰ ਸੇਵ ਸਦਾ ਸੁਖ ਪਾਇਆ ਬੇ ਭਗਾ ਗੁਰ ਪਾਈਐ ਨਾਹੀ ਸਬਦ ਮੇਲ ਮਿਲਾਵਣਿਆ ਗੁਰਮੁਖ ਅਨੇ ਬਧਾ ਸੰਸਾਰੇ ਗੁਰ ਕੈ ਤਕੀਐ ਨਾਮ ਅਧਾਰੇ ਗੁਰਮੁਖ ਜੋਰ ਕਰੇ ਕਿਆ ਤੇ ਸਨੋ ਆਪੇ ਖਾਪ ਦੁਖ ਪਾਵਣਿਆ ਮਨ ਮੁਖ ਹੰਦੇ ਸੋਧਨਾ ਕਾਈ ਆਤਮ ਕਾਤੀ ਹੈ ਜਗਤ ਕザਈ ਨਿੰਦਾ ਕਰ ਕਰ ਬਉ ਭਾਰ ਉਠਾਵੈ ਬਿਨ ਮਜੂਰੀ ਭਾਰ ਪਹੁੰਚਾਵਣਿਆ ਇਹੋ ਜਗਵਾੜੀ ਮੇਰਾ ਪ੍ਰਭ ਮਾਲੀ ਸਦਾ ਸੰਭਾਲੇ ਕੋ ਨਾਹੀ ਖਾਲੀ ਜੇ ਵਾਸਨਾ ਪਾਏ ਤਹੀ ਵਰਤੈ ਵਾਸ ਵਾਸ ਜਣਾਵਣਿਆ ਮਰਮਕੋ ਰੋਗੀ ਹੈ ਸੰਸਾਰਾ ਸੁਖ ਦਾਤਾ ਵਿਸਰਿਆ ਅਗਮਾ ਪਾਰਾ ਦੁਖੀਏ ਨਿਤ ਫਿਰੇ ਬਿਨ ਅਮਦੇ ਬਿਨ ਗੁਰ ਸਾਥ ਨਾ ਪਾਵਣਿਆ ਜਿਨ ਕੀਤੇ ਸੋਈ ਵਿਦ ਜਾਣਾ ਆਪ ਕਰੇ ਤਾ ਹੁਕਮਿ ਪਛਾਨੈ ਜਿਹਾਂ ਅੰਦਰ ਪਾਏ ਤਿਹਾਰ ਵਰਤੈ ਆਪੇ ਬਾਹਰ ਪਾਵਣਿਆ ਤਿਸ ਬੱਜ ਸੱਚੇ ਮੈਂ ਹੋਰ ਨਾ ਕੋਈ ਜਿਸ ਲੈ ਲੈ ਸੁਨਿਰਮਲੋਈ ਨਾਨਕ ਨਾਮ ਵਸੈ ਘਟ ਅੰਤਰ ਜਿਸ ਦੇਵੈ ਸੋ ਪਾਵਣਿਆ ਮਾਝ ਮਹੱਲਾ ਤੀਜਾ ਅੰਮ੍ਰਿਤ ਨਾਮ ਮਨ ਵਸਾਏ ਹਮੇ ਮੇਰਾ ਸਭ ਦੁੱਖ ਦਵਾਏ ਅੰਮ੍ਰਿਤ ਬਾਣੀ ਸਦਾ ਸਲਾਹੇ ਅੰਮ੍ਰਿਤ ਅੰਮ੍ਰਿਤ ਪਾਵਣਿਆ ਰੀ ਜੀਉ ਵਾਰੀ ਅੰਮ੍ਰਿਤ ਬਾਣੀ ਮਨ ਵਸਾਉਣਿਆ ਅੰਮ੍ਰਿਤ ਬਾਣੀ ਮਨ ਵਸਾਏ ਅੰਮ੍ਰਿਤ ਨਾਮ ਧਿਆਵਣਿਆ ਰਹਾਉ ਅੰਮ੍ਰਿਤ ਬੁਲਾ ਸਦਾ ਮੁਖ ਵੈਣੀ ਅੰਮ੍ਰਿਤ ਵੇਖੇ ਪਰਖੇ ਸਦਾ ਨੈਣੀ ਅੰਮ੍ਰਿਤ ਕਥਾ ਕਹੇ ਸਦਾ ਦਿਨ ਰਾਤੀ ਅਵਰਾਤ ਜੁਣਾਉਣਿਆ ਰੰਗ ਰਤਾ ਲਿਵ ਲਾਏ ਅੰਮ੍ਰਿਤ ਗੁਰ ਪ੍ਰਸਾਦੀ ਪਾਏ ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ ਮਨ ਤਨ ਅੰਮ੍ਰਿਤ ਪੀ ਆਵਣਿਆ ਸੋ ਕਿਛ ਕਰੈ ਜੋ ਚੇਤਨਾ ਹੋਈ ਤਿਸ ਕਾ ਹੁਕਮ ਮੇਟ ਨਾ ਸਕੈ ਕੋਈ ਹੁਕਮੇ ਵਰਤੈ ਅੰਮ੍ਰਿਤ ਬਾਣੀ ਹੁਕਮੇ ਅੰਮ੍ਰਿਤ ਪੀ ਆਵਣਿਆ ਅਜਬ ਕੰਮ ਕਰਤੇ ਹਰ ਕੇਰੇ ਉਹ ਮਨ ਭੁਲਾ ਜਾਂਦਾ ਇਹ ਅੰਮ੍ਰਿਤ ਬਾਣੀ ਸੋਚ ਲਾਏ ਅੰਮ੍ਰਿਤ ਸ਼ਬਦ ਬਜਾਵਣਿਆ ਖੋਟੇ ਖਰੇ ਤੁਧਾ ਪੋ ਪਾਏ ਤੁਧਾ ਪਰਖੇ ਲੋਕ ਸਬਾਏ ਖਰੇ ਪਰਖ ਕਾ ਜਾਨ ਮੈਂ ਪਾਏ ਖੋਟੇ ਭਰਮ ਪੁਲਾਵਣਿਆ ਕਿਉ ਕਰ ਵੇਖਾ ਕਿਉ ਸਲਾਹੀ ਗੁਰ ਪ੍ਰਸਾਦੀ ਸ਼ਬਦ ਸਲਾਹੀ ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ ਤੂੰ ਭਾਣੇ ਅੰਮ੍ਰਿਤ ਪੀਆਵਣਿਆ ਅੰਮ੍ਰਿਤ ਸਬਦ ਅੰਮ੍ਰਿਤ ਹਰ ਬਾਣੀ ਸਤਿਗੁਰ ਸੇਵਿਐ ਹਿਰਦੈ ਸਮਾਣੀ ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਪੀ ਅੰਮ੍ਰਿਤ ਸਾਵਪੋਖ ਲਹਿ ਜਾਵਣਿਆ ਮਾਝ ਮਹੱਲਾ ਤੀਜਾ ਅੰਮ੍ਰਿਤ ਵਰਸਾ ਸਹਜ ਸੁਭਾਏ ਗੁਰਮੁਖ ਵਿਰਲਾ ਕੋਈ ਜਨ ਪਾਏ ਅੰਮ੍ਰਿਤ ਪੀ ਸਦਾ ਤ੍ਰਿਪਤਾਸਹਿ ਕਰਿ ਕਿਰਪਾ ਤ੍ਰਿਸ਼ਨਾ 부ਝਾਵਣਿਆ ਹਉ ਵਾਰੀ ਜੀਉ ਵਾਰੀ ਗੁਰਮੁਖੇ ਅੰਮ੍ਰਿਤ ਪੀਆਵਣਿਆ ਰਸਨਾ ਰਾਸ ਸੱਚਾ ਚਾਖ ਸੁਦਾ ਰਹੇ ਦਿਨ ਰਾਤੀ ਸਹਿਜ ਹਰ ਗੁਣ ਗਾਵਣਿਆ ਰਹਾ ਗੁਰ ਪ੍ਰਸਾਦੀ ਸਹਿਜ ਕੋ ਪਾਏ ਦੁਬਦਾ ਮਾਰੇ ਇੱਕ ਸਿਉ ਲਿਵ ਲਾਏ ਨਦਰ ਕਰੇ ਤਾ ਹਰ ਗੁਣ ਗਾਵੈ ਨਦਰੀ ਸੱਚ ਸਮਾਵਣਿਆ ਸਭਨਾ ਉਪਰ ਨਦਰ ਪ੍ਰਾਪਤੈਰੀ ਕਿਸੈ ਥੋੜੀ ਕਿਸੈ ਹੈ ਕਣੇਰੀ ਤੁਇ ਤੇ ਬਾਰ ਕਿਸ਼ਨਾ ਹੋਵੇ ਗੁਰਮੁਖ ਸੋਜੀ ਪਾਵਣਿਆ ਗੁਰਮਖ ਤਤ ਹੈ ਵਿਚਾਰਾ ਅੰਮ੍ਰਿਤ ਭਰੇ ਤੇਰੇ ਪੰਡਾਰਾ ਬਿਨ ਸਤਗੁਰ ਸੇਵੇ ਕੋਈ ਨਾ ਪਾਵੇ ਗੁਰ ਕਿਰਪਾ ਤੇ ਪਾਵਣ ਸਤਗੁਰ ਸੇਵਾ ਸੋ ਜਨ ਸੁਹਾਏ ਅੰਮ੍ਰਿਤ ਨਾਮੰਤਰ ਮਨੰ ਮੋਹੈ ਅੰਮ੍ਰਿਤ ਮਾਨਤਰ ਬਾਣੀ ਰਤੈ ਅੰਮ੍ਰਿਤ ਸਹਿ ਸੁਰਾਵਣੈ ਮਰਮ ਘਪੂ ਲਾ ਦੂਜਾ ਪਾਇ ਖਵਾਏ ਨਾਮ ਨ ਲੈਵੇ ਮਰੇ ਬਿਖ ਖਾਏ ਆਂਦੇ ਸਦਾ ਬਿਸਟਾ ਮੈਂ ਵਾਸਾ ਬਿਨ ਸੇਵਾ ਜਨਮ ਗਵਾਵਣਿਆ ਅੰਮ੍ਰਿਤ ਪੀਵੇ ਜਿਸ ਨੂੰ ਆਪ ਪੀ ਆਏ ਗੁਰ ਪ੍ਰਸਾਦਿ ਸਹਿਜ ਨਿਵਲਾਏ ਪੂਰਨ ਪੂਰ ਰਹਾ ਸਵਾਪੇ ਗੁਰਮਤਿ ਨਦਰੀ ਆਵਣਿਆ ਆਪੇ ਆਪ ਨਿਰੰਝਰ ਸੋਈ ਜੇ ਸਿਰਜੀ ਤੇਰੇ ਆਪੇ ਗੋਈ ਨਾਨਕ ਨਾਮ ਸਮਾਲ ਸਦਾ ਤੂੰ ਸਹਜੇ ਸੱਚ ਸਮਾਵਣਿਆ ਮਾਝ ਮਹੱਲਾ ਤੀਜਾ ਸੇ ਸੱਚ ਲਾਗੇ ਜੋ ਤੁਧ ਭਾਏ ਸਦਾ ਸਤਿ ਸੇਵਹਿ ਸਹਜ ਸੁਭਾਏ ਸਚੇ ਸਬਦ ਸੱਚਾ ਸਲਾਹੀ ਸਚੇ ਮੇਲ ਮਿਲਾਵਣਿਆ ਹਉ ਵਾਈ ਜੀਉ ਵਾਰੀ ਸੱਚ ਸਲਾਹਣਿਆ ਸਾਚ ਤੇ ਆਏ ਨੇ ਸੇ ਸੱਚ ਰਾਤੇ ਸੱਚੇ ਸੱਚ ਸਮਾਵਣਿਆ ਰਹਾਓ ਜਹ ਦੇਖਾ ਸਾਚ